ਵਿਚੋਲੇ ਨੇ ਦਾਜ ਵਿੱਚ ਕੁੜੀ ਵਾਲਿਆਂ ਤੋਂ ਮੁੰਡੇ ਵਾਲਿਆਂ ਨੂੰ ਦਬਾਏ ਇੱਕੀ ਲੱਖ ਰੁਪਏ, ਪਰ ਮੁੰਡੇ ਨੇ ਤੇ ਉਸਦੇ ਪਿਤਾ ਨੇ ਕੁੜੀ ਵਾਲਿਆਂ ਨਾਲ ਕਰਤਾ ਮੌਕੇ ਤੇ ਆ ਕੰਮ। ਦੋਸਤੋ, ਅਕਸਰ ਹੀ ਅੱਜ ਕੱਲ ਵਿਆਹ ਘੱਟ ਅਤੇ daaj dahej ਨਾਲ ਮੁੰਡੇ ਕੁੜੀ ਦਾ ਮੁੱਲ ਜ਼ਿਆਦਾ ਪੈਂਦਾ ਏ, ਪਰ ਹੁਣ ਇੱਕ ਮੁੰਡੇ ਨੇ ਕੁੜੀ ਵਾਲਿਆਂ ਨਾਲ ਕਰਿਆ ਆ ਕੰਮ, ਵੀਡੀਓ ਹੋਈ ਬਹੁਤ ਹੀ viral. video ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਕੁੜੀ ਵਾਲੇ ਮੁੰਡੇ ਨੂੰ ਸ਼ਗਨ ਪਾ ਰਹੇ ਨੇ। ਦਰਅਸਲ ਕੁੜੀ ਵਾਲਿਆਂ ਨੇ ਮੁੰਡੇ ਨੂੰ ਇੱਕੀ ਲੱਖ ਰੁਪਏ ਦਾ ਸ਼ਗਨ ਦਿੱਤਾ ਸੀ, ਪਰ ਮੁੰਡੇ ਨੇ ਉਸ ਇੱਕੀ ਲੱਖ ਵਿੱਚੋਂ ਇੱਕ ਸੌ ਇੱਕ ਰੁਪਇਆ ਕੱਢ ਕੇ ਬਾਕੀ ਸਾਰੇ ਮੋੜ ਦਿੱਤੇ। ਜਦੋਂ ਵਿਚੋਲੇ ਅਤੇ ਕੁੜੀ ਦੇ ਪਿਓ ਨੇ ਕਿਹਾ ਕਿ ਇਹ ਤਾਂ ਸ਼ਗਨ ਹੈ, ਰੱਖ ਲਓ, ਤਾਂ ਮੁੰਡੇ ਦਾ ਪਿਓ ਹੱਥ ਜੋੜ ਕੇ ਕਹਿੰਦਾ ਕਿ ਅਸੀਂ ਇਹ ਪੈਸੇ ਨਹੀਂ ਲੈਣੇ। ਰਿਸ਼ਤੇ ਪੈਸਿਆਂ ਨਾਲ ਨਹੀਂ, ਮਾਣ ਸਤਿਕਾਰ ਅਤੇ ਪਿਆਰ ਨਾਲ ਨਿਭਾਏ ਜਾਂਦੇ ਨੇ। ਜਿੱਥੇ ਪੈਸਾ ਆ ਜਾਵੇ ਉੱਥੇ ਰਿਸ਼ਤੇ ਖਤਮ ਹੋ ਜਾਂਦੇ ਨੇ। ਅਤੇ ਮੁੰਡਾ ਕਹਿੰਦਾ ਹੈ ਕਿ ਮੈਨੂੰ ਤੁਹਾਡਾ ਇਹ ਇੱਕ ਸੌ ਇੱਕ ਰੁਪਇਆ ਇੱਕ ਕਰੋੜ ਤੋਂ ਵੀ ਵੱਧ ਕੇ ਹੈ। ਤੁਹਾਨੂੰ ਦੱਸ ਦਈਏ ਕਿ ਇਹ ਰਾਜਪੂਤ ਪਰਿਵਾਰ ਦਾ ਵਿਆਹ ਹੈ ਅਤੇ ਮੁੰਡਾ ਨਿਊਜ਼ੀਲੈਂਡ ਵਿੱਚ ਪੀਆਰ ਏ। ਸੋ ਤੁਹਾਨੂੰ ਇਸ ਮੁੰਡੇ ਅਤੇ ਉਸਦੇ ਪਿਤਾ ਦਾ ਫੈਸਲਾ ਕਿਵੇਂ ਲੱਗਾ, ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।